ਲੌਕ ਟਾਇਲ ਬਣਾਉਣ ਵਾਲੀਆਂ ਫੈਕਟਰੀਆਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਆਹ ਬੋਰੀਆਂ ਤੇ ਲੱਗੇ ਹੋਏ ਆਹ ਮਾਰ ਕੇ ਜਾਂ ਇਸ ਤਰ੍ਹਾਂ ਦੇ ਬੈਚ ਤੁਹਾਨੂੰ ਕਿਤੇ ਨਹੀਂ ਮਿਲਣੇ ਹੈਗੇ। ਇਹ ਸਿਰਫ ਤੁਹਾਨੂੰ ਉੱਥੇ ਹੀ ਮਿਲਣਗੇ ਜਿਹੜੀ ਲੌਕ ਟਾਈਲਾਂ ਵਾਲੀ, ਲੌਕ ਇੱਟਾਂ ਵਾਲੀ ਫੈਕਟਰੀ ਆਪਾਂ ਕਹਿ ਦਈਏ ਭਰਾਵੋ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਆ। ਅੱਜ ਆਪਾਂ ਖੜਿਆਂਗੇ ਪਿੰਡ ਉਗੋਕਿਆਂ ਦੇ ਵਿੱਚ, ਉਗੋਕੇ ਟਾਇਲ ਫੈਕਟਰੀ ਤੇ, ਤੇ ਜਿੱਥੇ ਤੁਹਾਨੂੰ ਦੇਖੋ ਬਾਈ ਇਸ ਤਰ੍ਹਾਂ ਟਾਈਲਾਂ ਬਣਦੀਆਂ ਨੇ ਜਿਹੜੀਆਂ ਸਾਰੀਆਂ I S I ਮਾਰਕਾਂ ਨੇਗੀਆਂ। ਬਹੁਤ ਵਧੀਆ ਕੁਆਲਿਟੀ ਦੇ ਬਾਈ ਹੋਰੀ ਕੰਮ ਕਰਦੇ ਹੈਗੇ। ਰੇਟ ਤੁਹਾਨੂੰ ਇਹਨਾਂ ਵਾਲਾ ਰੇਟ ਕਿਤੋਂ ਨਹੀਂ ਮਿਲਣਾ, ਜਮਾਂ ਜਾਇਜ਼ ਰੇਟ ਬਾਈ। ਇਹਨੂੰ ਆਪਾਂ ਸਸਤਾ ਨਹੀਂ ਕਹਿੰਦੇ ਵੀ ਸਸਤਾ ਹੈਗਾ, ਇਹਦਾ ਜਾਇਜ਼ ਰੇਟ ਆ ਵੀ ਜਾਇਜ਼ ਰੇਟ ਤੇ ਚੰਗੀ ਜਿਹੜੀ ਕੁਆਲਿਟੀ ਆ ਉਹ ਦੇਣੀ। ਤੇ ਐਂ ਦੇਖੋ ਕੱਲੀ ਕੱਲੀ ਜਿਹੜੀ ਟਾਇਲ ਆ ਉਹ ਵਾਈਬ੍ਰੇਟਰ ਦੇ ਉੱਪਰ ਇਸ ਤਰ੍ਹਾਂ ਹੋ ਕੇ ਆਉਂਦੀ ਆ। ਨਹੀਂ ਆਪਾਂ ਫੈਕਟਰੀਆਂ 'ਚ ਦੇਖਦੇ ਆ ਛੋਟੇ ਛੋਟੇ ਜਿਹੇ ਵਾਈਬ੍ਰੇਟਰ ਲਾਏ ਪਏ ਹੁੰਦੇ ਨੇ, ਉਹ ਸਿਰਫ ਭਰਾਵੋ ਇੱਕ ਦਿਖਾਉਣ ਲਈ ਸਿਸਟਮ ਹੁੰਦਾਗਾ। ਤੁਸੀਂ ਦੇਖੋ ਵੀ ਕਿਸ ਤਰ੍ਹਾਂ ਵੱਡੇ ਪੱਧਰ ਤੇ ਇੱਥੇ ਜਿਹੜੀਆਂ ਟਾਈਲਾਂ ਨੇ ਉਹ ਬਣ ਰਹੀਆਂ ਨੇ। ਮੈਂ ਕਹਿੰਦਾ ਵੀ ਚਾਹੇ ਤੁਸੀਂ ਇੱਕ ਦਿਨ ਦੇ ਵਿੱਚ ਲੱਖ ਇੱਟ ਦਾ ਆਰਡਰ ਦੇ ਦਿਓ, ਲੱਖ ਇੱਟ ਵੀ ਤੁਹਾਨੂੰ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਤਿਆਰ ਮਿਲੂਗੀ, ਕਹੇ ਜਾਂ ਮਰਜ਼ੀ ਫਰਮਾ ਹੋਵੇ। ਆਹ ਦੇਖੋ ਬਾਈ, ਇਹਨਾਂ ਕੋਲੇ ਲੱਖਾਂ ਦੇ ਹਿਸਾਬ ਤੇ ਤਾਂ ਬਾਈ ਫਰਮੇ ਫਰਮੇ ਪਏ ਨੇਗੇ। ਮੈਂ ਕਹਿੰਦਾ ਇੱਕ ਵਾਰੀ ਫੈਕਟਰੀ 'ਚ ਜ਼ਰੂਰ ਵਿਜ਼ਿਟ ਕਰਕੇ ਆਇਓ। ਆਜੋ ਤੁਹਾਨੂੰ ਬਾਈ ਕਿੰਦਰ ਫੌਜੀ ਨਾਲ ਤੇ ਲਵੀ ਨਾਲ ਗੱਲਬਾਤ ਕਰਵਾਉਣੇ ਆਗੇ, ਪੂਰੀ ਵੀਡੀਓ ਦੇਖੋ ਧਿਆਨ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ ਟਾਈਲਾਂ ਦੀ ਫੈਕਟਰੀ ਦੇ ਵਿੱਚ ਖੜਿਆ, ਇੰਡੀਆ ਦੀ ਵੱਡੀ ਫੈਕਟਰੀ ਆ ਤੇ ਪੰਜਾਬ ਦੇ ਵਿੱਚ ਇਹ ਫੈਕਟਰੀ ਦਾ ਬਹੁਤ ਜ਼ਿਆਦਾ ਨਾਂ ਗਾ ਉਗੋਕੇ ਟਾਇਲਜ਼। ਤੇ ਇੱਥੋਂ ਨਾ ਤੁਸੀਂ ਬਾਈ ਚਾਹੇ ਇੱਕ ਦਿਨ ਦੇ ਵਿੱਚ ਸਾਰਾ ਪਿੰਡ ਪੱਕਾ ਕਰ ਲਓ, ਇੰਨੀ ਟਾਇਲ ਤੁਹਾਨੂੰ ਇੱਕ ਦਿਨ ਦੇ ਵਿੱਚ ਮਿਲ ਜੂਗੀ। ਤੇ ਵੱਡੀ ਗੱਲ ਕੀ ਆ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਆ, I S I ਮਾਰਕਾ ਲੱਗਿਆ ਹੋਇਆ। ਪਹਿਲਾਂ ਤਾਂ ਤੁਸੀਂ ਆਹ ਸਟਾਕ ਦੇਖ ਲਓ ਕਿੰਨੇ ਵੱਡੇ ਪੱਧਰ ਤੇ ਬਾਈ ਸਟਾਕ ਆ, ਦਿਖਾਇਆ ਇੱਧਰ ਨੂੰ। ਤੇ ਇਹ ਤੁਹਾਨੂੰ ਮੈਂ ਲੋਕੇਸ਼ਨ ਦੱਸਦਾ, ਆਹ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ ਜਿੱਥੇ ਉਗੋਕੇ ਟਾਇਲਜ਼ ਲਿਖਿਆ ਪਿਆ, ਜਦੋਂ ਆਪਾਂ ਪੱਖੋ ਕੈਂਚੀਆਂ ਵਾਲਾ ਜਿਹੜਾ ਟੋਲ ਟੈਕਸ ਲੱਗਿਆ ਹੁੰਦਾ ਸੀ ਬੰਦ ਹੋਇਆਗਾ, ਜਦੋਂ ਬਰਨਾਲੇ ਤੋਂ ਪੱਖੋ ਕੈਂਚੀਆਂ ਨੂੰ ਜਾਂਦੇ ਆ ਤਾਂ ਉਹ ਟੋਲ ਟੈਕਸ ਤੋਂ ਦੋ ਕਿੱਲੇ ਪਹਿਲਾਂ ਉਗੋਕਿਆਂ ਨੂੰ ਰਾਹ ਮੁੜਦਾਗਾ, ਉੱਥੇ ਇਹ ਲੋਕੇਸ਼ਨ ਆ। ਤੇ ਬਹੁਤ ਜ਼ਿਆਦਾ ਸਟਾਕ ਦੇਖੋ ਤੁਸੀਂ ਬਾਈ, ਸਾਰਾ ਹੀ ਸਾਰਾ ਭਰਿਆ ਪਿਆਗਾ। ਮੈਂ ਕਹਿੰਦਾ ਵੀ ਇੰਨੀਆਂ ਟਾਈਲਾਂ ਬਣਾਤੀਆਂ ਵੀ ਆਹ ਵਾਹਣ ਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਨੂੰ ਭਰਾਵੋ ਜਿਹੜਾ ਸਟਾਕ ਆ ਲਾਉਣਾ ਪੈ ਗਿਆ। ਬਹੁਤ ਵੱਡੇ ਪੱਧਰ ਤੇ ਕੰਮ ਆ ਬਾਈਆਂ ਦਾ, ਹਰੇਕ ਪ੍ਰਕਾਰ ਦਾ ਜਿਹੜਾ ਡਿਜ਼ਾਈਨ ਆ ਉਹ ਤੁਹਾਨੂੰ ਇੱਥੋਂ ਮਿਲ ਜੂ। ਤੇ ਸਾਂਝੀਆਂ ਥਾਵਾਂ ਤੇ ਪਾ ਲਓ, ਚਾਹੇ ਆਪਦੇ ਘਰਾਂ ਦੇ ਵਿੱਚ ਪਾ ਲਓ। ਕਈ ਵਾਰ ਆਪਾਂ ਕਹਿੰਦੇ ਹੁੰਦੇ ਆ ਵੀ ਯਾਰ ਜਿਹੜੀਆਂ ਟਾਈਲਾਂ ਦੀਆਂ ਨਾ ਕੰਨੀਆਂ ਨੇ, ਨੁੱਕਰਾਂ ਨੇ, ਉਹ ਭੁਰਨ ਲੱਗ ਜਾਂਦੀਆਂ ਨੇ ਹਨਾ। ਪਰ ਇਹ ਬੰਦੇ ਕਹਿੰਦੇ ਵੀ ਸਾਡੀ ਗਰੰਟੀ ਆ ਜੇ ਕੋਈ ਇਹੋ ਜਿਹੀ ਦਿੱਕਤ ਆਈ। ਮੈਂ ਪੁੱਛਿਆ ਵੀ ਉਹ ਕਾਰਨ ਕੀ ਹੁੰਦਾ, ਵੀ ਕਿਉਂ ਹੁੰਦਾ ਉਹ, ਐਂ ਕਿਉਂ ਹੁੰਦਾ? ਕਹਿੰਦੇ ਬਾਈ ਮਾੜਾ ਮਟੀਰੀਅਲ ਹੁੰਦਾਗਾ ਤੇ ਬੰਦਾ ਬਾਹਲੇ ਉਸ ਦੇ ਚੱਕਰ ਦੇ ਵਿੱਚ ਅਗਲਾ ਕਹਿੰਦਾ ਵੀ ਆਪਾਂ ਲੋਕਾਂ ਨਾਲੋਂ ਘੱਟ ਰੇਟ ਤੇ ਦੇ ਦਿਓ, ਵੀ ਉਹਦੇ ਵਿੱਚ ਮਟੀਰੀਅਲ ਉਹੋ ਜਿਹਾ ਪਾਈ ਜਾਂਦੇ ਨੇ। ਕਹਿੰਦੇ ਸਾਡਾ ਰੇਟ ਵੀ ਜਮਾਂ ਜਾਇਜ਼ ਆ, ਕਹਿੰਦੇ ਤੁਹਾਨੂੰ ਹੋਰਾਂ ਨਾਲੋਂ ਰੁਪਈਆ ਘੱਟ ਮਿਲੂ, ਪਰ ਇੱਥੇ ਆ ਕੇ ਪੱਕਾ ਬਿੱਲ ਵਗੈਰਾ ਸਾਰਾ ਕੁਝ ਕੱਟ ਕੇ ਦੇਣਗੇ। ਤੇ ਤੁਹਾਨੂੰ ਇੱਥੇ ਬਣਦੀਆਂ ਦਿਖਾਵਾਂਗੇ ਵੀ ਇਹ ਕਿਹੋ ਜਿਹਾ ਮਟੀਰੀਅਲ ਆ ਜਿਹੜਾ ਪਾਉਂਦੇ ਨੇ। ਮੇਰੇ ਨਾਲ ਬਾਈ ਹੁਰੀ ਖੜੇ ਨੇਗੇ ਤੇ ਲਵੀ ਖੜਾ ਉਗੋਕੇ ਵਾਲਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਲਵੀ ਬਾਈ, ਕੀ ਹਾਲ ਨੇ?
ਵਧੀਆ ਜੀ, ਵਧੀਆ। ਤੁਸੀਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਹਿਲਾਂ। ਹੋਰ ਠੀਕ ਹੈ? ਹੋਰ ਪੀਤੀ ਬਾਈ ਠੀਕ ਹੈ? ਹੋਰ ਲੱਲੀ ਬਾਈ, ਹੋਰ ਫੌਜੀ ਬਾਈ, ਚੜ੍ਹਦੀ ਕਲਾ। ਭਰਾਵੋ, ਉਗੋਕੇ ਵਾਲੇ ਤੁਹਾਨੂੰ ਮੈਂ ਦੱਸਾਂ ਗੱਲ ਵੀ ਪੰਜਾਬ ਦੇ ਨਕਸ਼ੇ ਤੇ ਛਾਏ ਪਏ ਨੇ ਮਾਂ ਦੇ ਪੁੱਤ। ਤੁਸੀਂ ਪਹਿਲਾਂ ਇੱਧਰ ਤਾਂ ਸਟਾਕ ਦੇਖੋ ਇਹਨਾਂ ਕੋਲੇ ਕਿੰਨਾ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਪਿਆ ਹੈਗਾ। ਤੇ ਲਵੀ ਬਾਈ, ਐਂ ਦੱਸ ਵੀ ਆਪਣੀਆਂ ਟਾਈਲਾਂ ਦੇ ਵਿੱਚ ਕੀ ਵੱਖਰਾ, ਟਾਈਲਾਂ ਦਾ ਹੋਰ ਵੀ ਬਹੁਤ ਵੀਡੀਓ ਆਉਂਦੀਆਂ ਨੇ।
ਪਹਿਲੀ ਗੱਲ ਤਾਂ ਜੀ ਜਿਹੜੀ ਇਹ ਫੈਕਟਰੀ ਆ, ਇਹ ਸਰਕਾਰੀ ਮਾਨਤਾ ਪ੍ਰਾਪਤ ਫੈਕਟਰੀ ਆ, ਠੀਕ ਹੈ ਜੀ।
ਹੂੰ, ਭਾਰਤ ਸਰਕਾਰ ਤੋਂ।
I S, ਹਾਂਜੀ, I S mark ਵਾਲੀ ਫੈਕਟਰੀ ਆ।
ਠੀਕ ਹੈ।
ਜਿਵੇਂ ਕਿ ਹੁਣ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਆ, ਠੀਕ ਹੈ ਨਾ ਜੀ, ਸਰਕਾਰੀ ਕੰਮ ਆ।
ਹਾਂ ਹਾਂ,
ਸਰਕਾਰੀ ਗਲੀਆਂ ਦੇ ਵਿੱਚ ਜਿਹੜੀ ਇੱਟ ਲੱਗਦੀ ਉਹ ਲੋਕਲ ਇੱਟ ਨਹੀਂ ਲੱਗ ਸਕਦੀ, ਜਿਵੇਂ ਆਮ ਨਾਰਮਲ ਫੈਕਟਰੀ ਦੀ ਇੱਟ ਨਹੀਂ ਲੱਗਦੀ, ਉਹ I S mark ਵਾਲੀ ਇੱਟ ਹੀ ਲੱਗਦੀ ਆ।
ਠੀਕ ਹੈ। ਹਾਂ, ਜਿਵੇਂ ਆਪਾਂ ਵੀਡੀਓ ਦੇਖਦੇ ਹਾਂ, ਉਹ ਕਹਿੰਦੇ ਹੁਣ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ ਤਾਂ I S I mark ਵਾਲੀ ਲਓ, ਉਹ ਚੀਜ਼ ਹੈ।
ਹਾਂ, ਹੂੰ ਇਹ ਤੁਹਾਨੂੰ I S mark ਵਾਲੀ ਇੱਟ ਮਿਲੂਗੀ ਜੀ, ਠੀਕ ਹੈ ਨਾ।
ਠੀਕ ਹੈ, ਠੀਕ ਹੈ,
ਤੇ ਜੇ ਕਿਸੇ ਭਰਾ ਨੇ, ਇਹਦਾ ਆ ਗਈ ਸਰਕਾਰੀ ਇੱਟ ਜੀ, ਇਹ ਆ ਗਈ ਸਰਕਾਰੀ ਇੱਟ, ਜਿਵੇਂ ਆ I S ਮਾਰਕਾ ਲੱਗਿਆ ਵਾ ਕੱਲੀ ਕੱਲੀ ਇੱਟ ਦੇ ਉੱਪਰ, ਠੀਕ ਹੈ ਨਾ ਜੀ, ਆ ਮਾਰਕਾ ਲੱਗਿਆ ਵਾ ਆਪਣਾ।
ਠੀਕ ਹੈ ਜੀ। ਹੂੰ, ਦਿਖਾ ਦਿਓ ਜੀ। ਠੀਕ ਹੈ ਬਾਈ,
ਇਹ ਇਹ ਤਾਂ ਹੈਗੀ ਆ ਸਰਕਾਰੀ ਇੱਟ, ਕੁਆਂਟੀਟੀ ਤੁਹਾਨੂੰ ਫੁੱਲ ਫੁੱਲ ਮਿਲੂ। ਜਿਵੇਂ ਅੱਜ ਕੱਲ੍ਹ ਇੱਟ ਪੂਰੀ ਨਹੀਂ ਹੋ ਰਹੀ, ਠੀਕ ਹੈ ਨਾ, ਸਰਪੰਚ ਲਵਾ ਰਹੇ ਨੇ ਪਿੰਡਾਂ ਦੇ ਵਿੱਚ ਤੇ ਇੱਟ ਪੂਰੀ ਨਹੀਂ ਹੋ ਰਹੀ, ਸਾਡੇ ਕੋਲੋਂ ਤੁਹਾਨੂੰ ਫੁੱਲ ਮਾਲ ਮਿਲੂ ਇੱਟ ਦਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਤੇ ਬਾਕੀ ਜਿਵੇਂ ਆਹ ਪਾਸ ਹੋਣ ਲਈ ਜਾ ਰਹੀਆਂ ਨੇ ਇੱਟਾਂ, ਠੀਕ ਹੈ ਨਾ।
ਹੂੰ, ਠੀਕ ਹੈ।
ਤੇ ਕੱਲਾ ਇਹ ਤਾਂ ਹੈਗੀ ਸਰਕਾਰੀ, ਆਹ ਦਿਖਾ ਦੀ ਵੀਰੇ,
ਸਾਇਲੈਂਟ ਕਰ ਦੇ, ਸਾਇਲੈਂਟ ਕਰ ਦੇ। ਅੱਛਾ, ਠੀਕ ਆ ਬਾਈ।
ਆਹ ਪਾਸ ਹੋਣ ਲਈ ਜਾ ਰਹੀ ਹੈ ਇੱਟ। ਤੇ ਬਾਕੀ ਇਹ ਤਾਂ ਸਰਕਾਰੀ ਇੱਟ ਦਾ ਤਾਂ ਸਟਾਕ ਤੁਹਾਨੂੰ ਫੁੱਲ ਮਿਲੂਗਾ ਹੀ ਮਿਲੂ। ਜੇ ਕਿਸੇ ਨੇ ਘਰਾਂ ਦੇ ਵਿੱਚ ਇੱਟ ਲਵਾਉਣੀ ਆ, ਜਿਹੜੀ ਮਰਜ਼ੀ ਫੈਕਟਰੀ ਤੋਂ ਰੇਟ ਪਤਾ ਕਰਕੇ ਆਓ, ਜਿੱਥੋਂ ਮਰਜ਼ੀ, ਸਾਡੇ ਕੋਲ ਤੁਹਾਨੂੰ ਇੱਕ ਅੱਧਾ ਰੁਪਿਆ ਰੇਟ ਸਸਤੇ, ਇੱਕ ਰੁਪਿਆ ਦਾ ਘੱਟ ਦਵਾਂਗੇ ਦਵਾਂਗੇ, ਕੁਆਲਿਟੀ ਫੁੱਲ।
ਹੂੰ, ਠੀਕ ਹੈ। ਕੁਆਲਿਟੀ ਪੂਰੀ ਫੁੱਲ ਹੋਵੇ।
ਕਿਉਂਕਿ ਦੇਖੋ ਦਸ ਹਜ਼ਾਰ ਇੱਟ ਘਰੇ ਨਾਰਮਲ ਲੱਗ ਜਾਂਦੀ ਆ, ਜੇ ਆਪਾਂ ਇੱਕ ਰੁਪਈਏ ਨਾਲ ਵੀ ਦੇਖੀਏ ਦਸ ਹਜ਼ਾਰ ਰੁਪਏ ਦਾ ਫਾਇਦਾ ਹੋ ਗਿਆ, ਠੀਕ ਹੈ ਜੀ।
ਹਾਂ, ਬਿਲਕੁਲ।
ਫਿਰ ਇਹ ਤਾਂ ਆ ਗਈ ਚਿੱਟੀ ਇੱਟ ਆਪਾਂ ਕਹਿ ਲਈਏ, ਜਿਵੇਂ ਇੱਕ ਆਉਂਦੀ ਆ ਰੰਗ ਵਾਲੀ ਇੱਟ, ਇਹਦੇ ਨਾਲ ਡਿਜ਼ਾਈਨ ਪੈਂਦੇ, ਜਿਵੇਂ ਆਪਾਂ ਇਹ ਇਹਦੇ ਚ ਕਾਲਾ ਰੰਗ, ਲਾਲ ਰੰਗ, ਪੀਲਾ ਰੰਗ, ਜਿਹੜਾ ਰੰਗ ਕਹੋਗੇ ਤੁਹਾਨੂੰ ਉਹ ਰੰਗ ਦੇ ਦਾਂਗੇ ਇੱਟ ਦੇ ਵਿੱਚ।
ਹਾਂ ਹਾਂ, ਅੱਛਾ, ਜਿਵੇਂ ਉਹ ਉੱਪਰ ਦਿਖਾਇਆ ਹੋਇਆ ਹੈਗਾ। ਠੀਕ ਹੈ,
ਹਜ਼ਾਰ ਇੱਟ ਦੇ ਮਗਰ ਸੌ ਰੰਗ ਵਾਲੀ ਇੱਟ ਫ੍ਰੀ ਹੋਊਗੀ। ਕਹਿਣ ਦਾ ਭਾਵ ਸੌ ਉਵੇਂ ਫ੍ਰੀ ਨਹੀਂ ਹੈਗੀ, ਨੌ ਸੌ ਇੱਟ ਤੁਹਾਨੂੰ ਚਿੱਟੀ ਮਿਲ ਜੂ, ਜੇ ਸੌ ਇੱਟ ਵਿੱਚ ਤੁਸੀਂ ਰੰਗ ਵਾਲੀ ਪਾਉਣਾ ਚਾਹੁੰਦੇ ਹੋ ਤੁਹਾਨੂੰ ਫ੍ਰੀ ਮਿਲੂਗੀ।
ਠੀਕ ਹੈ, ਠੀਕ ਹੈ,
ਬਾਕੀ ਇੱਟ ਰੰਗ ਵਾਲੀ ਦੇ ਪੈਸੇ ਵੱਖਰੇ ਹੁੰਦੇ ਆ, ਠੀਕ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਤੇ ਡਿਜ਼ਾਈਨ ਤੁਹਾਨੂੰ ਸਾਰੇ ਮਿਲ ਜਾਣਗੇ।
ਆ ਜਾਓ ਬਾਈ, ਮੈਂ ਅੰਗ ਦਿਖਾ ਦਈਏ ਕਰਾਂ।
ਜਿਵੇਂ
ਠੀਕ ਹੈ,
ਡਿਜ਼ਾਈਨ ਤੁਹਾਨੂੰ ਜਿਵੇਂ ਆਹ ਆ ਗਈ ਬੀ ਸ਼ੇਪ, ਇਹਦਾ ਇਹਦੇ ਚ ਤਿੰਨ ਰੰਗ ਲੱਗਦੇ ਆ, ਜੇ ਵੱਧ ਡਿਜ਼ਾਈਨ ਦੇਖਣਾ, ਲਾਲ ਹੋ ਗਿਆ, ਕਾਲਾ ਹੋ ਗਿਆ, ਚਿੱਟਾ ਹੋ ਗਿਆ, ਤਿੰਨ ਰੰਗ ਲੱਗਦੇ ਆ ਘਰਾਂ ਦੇ ਵਿੱਚ ਜਦੋਂ ਆਪਾਂ ਲਵਾਉਣੇ ਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਬਾਈ। ਹਾਂ, ਬਿਲਕੁਲ।
ਇਹ ਸਭ ਤੋਂ ਵੱਧ ਚੱਲ ਰਿਹਾ। ਇੱਕ ਨਵਾਂ ਡਿਜ਼ਾਈਨ ਆਇਆ ਆਪਣੇ ਕੋਲ, ਆ ਗੁਟਕਾ ਕਹਿੰਦੇ ਆ, ਇਹਦੇ ਚ ਕਾਲਾ ਤੇ ਆਹ ਚਿੱਟਾ ਰੰਗ ਲੱਗਦਾ, ਇਹ ਫੁੱਟਬਾਲ ਦੀ ਤਰ੍ਹਾਂ ਬਣਦਾ ਡਿਜ਼ਾਈਨ।
ਠੀਕ ਹੈ ਜੀ, ਠੀਕ ਹੈ,
ਤੁਸੀਂ ਇੱਥੇ ਜਦੋਂ ਵੀ ਆਓਗੇ ਫੈਕਟਰੀ ਤੁਹਾਨੂੰ ਡਿਜ਼ਾਈਨ ਪ੍ਰੋਪਰ ਲੱਗੇ ਵੀ ਮਿਲਣਗੇ, ਠੀਕ ਹੈ ਜੀ।
ਠੀਕ ਹੈ।
ਤੇ ਦੋ ਬਾਕੀ ਜਿਵੇਂ ਤੁਹਾਨੂੰ ਜੈਬਰਾ ਦਾ ਪਤਾ, ਉਹ ਜੈਬਰਾ ਪਈ ਆ ਰੂਮ ਵਰਗ, ਇਹ ਜੈਬਰਾ ਇੱਟ ਤੁਹਾਨੂੰ, ਇਹ ਡਿਜ਼ਾਈਨ ਤਾਂ ਚਲੋ ਪਹਿਲਾਂ ਦੀ ਚੱਲਦੇ ਹੁੰਦੇ ਆ।
ਹਾਂ,
ਆਹ ਡੰਬਲ ਆ ਗਿਆ, ਹੋਰ ਜਿਹੜੇ ਵੀ ਨਵੇਂ ਡਿਜ਼ਾਈਨ ਆ, ਜੇ ਕੋਈ ਨੈੱਟ ਤੋਂ ਕੱਢ ਕੇ ਵੀ ਲਿਆਊਗਾ, ਠੀਕ ਹੈ ਨਾ, ਤਾਂ ਤੁਹਾਨੂੰ ਉਹ ਡਿਜ਼ਾਈਨ ਵੀ ਮਿਲ ਜੂਗਾ।
ਠੀਕ ਹੈ। ਹਾਂ ਹਾਂ
ਬਾਕੀ ਇਹ ਨਹੀਂ ਜੇ ਕਿਸੇ ਭਰਾ ਨੂੰ ਜਿਵੇਂ ਮੰਨ ਕੇ ਚਲੋ ਵਿੱਚ ਫੈਕਟਰੀਆਂ 'ਚ ਕੀ ਹੁੰਦਾਗਾ, ਆਪਾਂ ਨੂੰ ਤੁਹਾਨੂੰ ਇੱਟ ਚਾਹੀਦੀ ਆ, ਦਸ ਦਸ ਦਿਨ ਮਿਲਦੀ ਨਹੀਂ, ਤੁਹਾਨੂੰ ਇੱਟ ਵੀ ਜੇ ਸਾਡੇ ਕੋਲ ਨਹੀਂ ਵੀ ਮੌਕੇ ਤੇ ਉਪਲਬਧ ਤਾਂ ਇੱਕ ਦਿਨ ਦੇ ਵਿੱਚ ਤਿਆਰ ਕਰਕੇ ਦੇ ਦਾਂਗੇ।
ਹਾਂ ਹਾਂ
ਕੋਈ ਇਹ ਨਹੀਂ ਤੁਹਾਨੂੰ ਲੰਮਾ ਚੌੜਾ ਪ੍ਰੋਸੈਸ ਦਸ ਦਿਨ ਬਾਈ ਵੇਟ ਕਰ ਲਓ, ਇਹ ਨਹੀਂ।
ਬਿਲਕੁਲ।
ਤੁਹਾਨੂੰ ਇੱਕ ਮੰਨ ਕੇ ਚਲੋ ਜਿਵੇਂ ਆਪਾਂ ਕਹਿ ਦਈਏ ਬਾਈ ਦੋ ਹਜ਼ਾਰ ਇੱਟ ਹੀ ਪਹੁੰਚੀ ਹੈ ਸਾਡੇ ਘਰੇ, ਤਾਂ ਤੁਹਾਡੇ ਕੋਲ ਜੇ ਤੁਸੀਂ ਦਸ ਹਜ਼ਾਰ ਇੱਟ ਦਾ ਆਰਡਰ ਵੀ ਦਿੰਦੇ ਹੋ, ਦੋ ਤੋਂ ਤਿੰਨ ਦਿਨਾਂ 'ਚ ਪੂਰਾ ਕਰ ਦਾਂਗੇ
ਹਾਂ ਹੂੰ ਮੈਂ ਤੁਹਾਨੂੰ ਉਹੀ ਦਿਖਾਉਣਾ ਬਾਈ, ਤੁਸੀਂ ਆਹ ਦੇਖੋ, ਆਮ ਤਾਂ ਮੈਂ ਕਿਤੇ ਇੰਨੇ ਫਰਮੇ ਹੀ ਨਹੀਂ ਦੇਖੇ ਹੈਗੇ ਜਿਵੇਂ ਆਹ ਉਰੇ ਬਣਾਈ ਜਾਂਦੇ ਨੇ। ਉੱਪਰ ਤੁਸੀਂ ਵੀਡੀਓ ਵੀ ਦੇਖੋਗੇ ਕਿਵੇਂ ਕੰਮ ਚੱਲ ਰਿਹਾ। ਆਹ ਫਰਮਾਂ ਦੇਖ ਲਓ ਬਾਈ ਤੁਸੀਂ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਫਰਮੇ ਪਏ ਨੇ। ਫਿਰ ਇਧਰਲੇ ਪਾਸੇ ਆਹ ਫਰਮੇ ਪਏ ਨੇ, ਦੇਖ ਲਓ ਸਾਰੇ ਬਾਈ। ਵੱਡੇ ਪੱਧਰ ਤੇ ਕੰਮ ਆ। ਮੈਂ ਕਹਿੰਦਾ ਵੀ ਪਤੰਦਰ ਜਿਹੜੇ ਕੰਮ 'ਚ ਪੈ ਜਾਂਦੇ ਆ ਨਾ ਚੌਵੀ ਘੰਟੇ।
ਬਾਈ। ਦਿਨ ਪੁਰ ਰਾਤ ਕੰਮ ਚੱਲਦਾ, ਦਿਨੇ ਵੀ ਤੇ ਰਾਤ ਨੂੰ ਵੀ। ਹਾਂ, ਦਿਨ ਪੁਰ ਰਾਤ ਕੰਮ ਚੱਲਦਾਗਾ।
ਠੀਕ ਹੈ।
ਬਸ ਜੇ ਕਿਸੇ ਸਰਕਾਰੀ ਭਰਾ ਮਤਲਬ ਸਰਪੰਚਾਂ ਨੇ ਇੱਟ ਚਾਹੀਦੀ ਸਰਪੰਚਾਂ ਨੂੰ, ਉਹ ਵੀ ਕੰਟੈਕਟ ਕਰ ਸਕਦੇ ਆ।
ਹਾਂ
ਪਲੱਸ ਮਿਸਤਰੀ ਭਰਾਵਾਂ ਦਾ ਸਪੈਸ਼ਲ ਮਾਣ ਸਨਮਾਨ ਹੋਊਗਾ ਜਿਹੜੇ ਮਿਸਤਰੀ ਭਰਾ ਸਾਡੇ ਨਾਲ ਜੁੜਨਗੇ।
ਹਾਂ ਠੀਕ ਹੈ।
ਤੇ ਬਾਕੀ ਚਾਚੇ ਦੱਸ।
ਲੈ ਵੀ ਬਾਈ, ਹੁਣ ਗੱਲ ਕਰਦੇ ਆਪਾਂ ਕਿੰਦਰ ਫੌਜੀ ਨਾਲ, ਬਾਈ ਨਾਲ। ਤੇ ਬਾਈ ਨੇ ਪਹਿਲਾਂ ਪੋਲਟਰੀ ਫਾਰਮ ਵਾਲੀ ਲਾਈਨ ਦੇ ਵਿੱਚ ਵੀ ਬਹੁਤ ਲੋਕਾਂ ਦੇ ਕਾਮਯਾਬ ਕਰਤੇ ਫਾਰਮ। ਤੇ ਫੌਜੀ ਬਾਈ, ਮੰਨ ਲਾ ਜਿਵੇਂ ਕਿਸੇ ਨੇ ਕੋਈ ਸਾਂਝੀਆਂ ਥਾਵਾਂ ਤੇ ਕੰਮ ਕਰਨਾ ਹਨਾ, ਜਿਵੇਂ ਆਪਾਂ ਕਹੀਏ ਕਿਤੇ ਗੁਰੂ ਘਰਾਂ ਦੇ ਵਿੱਚ, ਡੇਰਿਆਂ ਦੇ ਵਿੱਚ, ਥਾਈਆਂ ਦੇ ਵਿੱਚ, ਸਕੂਲਾਂ ਦੇ ਵਿੱਚ ਕੰਮ ਹੋਣਾ, ਉਹਨਾਂ ਲਈ ਕੋਈ ਖਾਸ ਆਫਰ ਹੈਗਾ?
ਜੀ ਬਾਈ, ਜੀ ਬਾਈ, ਜੀ ਜੀ ਬਾਈ। ਆਫਰ ਬਾਈ ਐਂ ਜੇ ਆ, ਜਿਵੇਂ ਜੇ ਕੋਈ ਟਾਇਲ ਲਊਗਾ, ਜਿਵੇਂ ਲੱਖ ਤੋਂ ਪਲੱਸ ਟਾਇਲ ਕਿਤੇ ਲੱਗਦੀ ਆ ਸਾਂਝੀ ਸੰਸਥਾ ਦੇ, ਜਿਹੇ ਜੀ ਸਾਨੂੰ ਜਿਹੜੀ ਉੱਥੋਂ ਦੀ ਕਮੇਟੀ ਆ ਕੋਈ ਸੇਵਾ ਲਾਊ, ਉਹ ਸੇਵਾ ਦੇਵਾਂਗੇ ਜੀ।
ਹਾਂ
ਬਾਕੀ ਬਾਈ ਜਿਹੜੀ ਸਾਡੀ ਕੁਆਲਿਟੀ ਆ, ਸਾਡਾ ਹਰ ਨੱਬੇ ਦਿਨਾਂ ਬਾਅਦ ਟੈਸਟ ਹੁੰਦਾ ਜੀ ਲੈਬ ਦਾ।
ਠੀਕ ਹੈ, ਠੀਕ ਹੈ,
ਅਸੀਂ ਕਹਿ ਕੇ ਬੁਲਾਉਣੇ ਆ ਬੰਦੇ ਵੀ ਬਾਈ ਟੈਸਟ ਕਰੋ, ਸਾਡੇ ਕੋਲੇ ਪਈਆਂ ਨੇ, ਉਹ ਤੁਸੀਂ ਦਿਖਾ ਸਕਦੇ ਹੋ ਜੀ।
ਠੀਕ ਹੈ, ਠੀਕ ਹੈ,
ਉਹ ਕੋਈ ਐਂ ਜੇ ਨਹੀਂ ਵੀ ਕੋਈ ਕਦੇ ਕੁਛ ਪਾਤਾ ਕਦੇ ਕੁਛ ਪਾਤਾ। ਟਾਇਲ ਪ੍ਰੋਪਰ ਤੁਸੀਂ ਆਪਦਾ ਦੇਖ ਕੇ ਤਸੱਲੀ ਨਾਲ ਮਿਸਤਰੀ ਲਿਆ ਕੇ ਕੋਲੇ ਖੜ ਕੇ ਵੀ ਬਣਵਾ ਸਕਦੇ।
ਠੀਕ ਹੈ। ਇੱਕ ਨਾ ਬਾਈ ਇਹਨਾਂ 'ਚ ਲੋਕ ਐਂ ਕਹਿੰਦੇ ਹੁੰਦੇ ਆ, ਕਹਿੰਦੇ ਯਾਰ ਕੰਨੀਆਂ ਜੀਆਂ ਭੁਰ ਗਈਆਂ, ਉਹ ਭੁਰਨ ਦਾ ਕਾਰਨ ਕੀ ਹੁੰਦਾ ਵੀ ਤੁਸੀਂ ਰੇਤਾ ਰੂਤਾ ਮਟੀਰੀਅਲ ਕਿਹੜਾ ਵਰਤਦੇ ਹੋ ਬਾਈ ਇਹ 'ਚ ਬਾਈ?
ਨਹੀਂ ਨਹੀਂ, ਅਸੀਂ ਤਾਂ ਬਾਈ ਅਸੀਂ ਤਾਂ ਬਜਰੀ ਵਗੈਰਾ ਵੀ ਆਪ ਲੈ ਕੇ ਆਉਣੇ ਆ ਬਾਈ। ਜਿਹੜਾ ਕੰਨੀਆਂ ਭੁਰਨ ਦਾ ਬਾਈ ਉਹ ਜਲਦਬਾਜੀ, ਜਿਵੇਂ ਸਟਾਕ ਹੈ ਨਹੀਂ, ਗਿੱਲੀ ਕੱਢੀ ਚਲੋ ਵੀ ਭਰਤੀ ਟਰਾਲੀ।
ਠੀਕ ਹੈ। ਹਾਂ
ਸਾਡੇ ਕੋਲੇ ਆ ਪਿਆ ਸਟਾਕ ਬਾਈ, ਆ ਤੁਸੀਂ ਚੈੱਕ ਕਰਾ ਦਿਓ।
ਠੀਕ ਹੈ, ਬਿਲਕੁਲ ਜੀ।
ਇਹ ਜਦੋਂ ਬਿਲਕੁਲ ਪੱਕ ਗਿਆ ਇਹਨੂੰ ਉਦੋਂ ਹੀ ਦੇਵਾਂਗੇ।
ਠੀਕ ਆ ਬਾਈ,
ਉਹ ਐਂ ਜੇ ਨਹੀਂ ਵੀ ਕੱਢਿਆ ਨਾਲ ਦੀ ਨਾਲ ਟਰਾਲੀ ਭਰਾਤੀ, ਉਹ ਫਿਰ ਬਾਈ ਉਹ ਸੀਮੈਂਟ ਆ ਕੱਚੇ ਹੀ ਆ।
ਬਿਲਕੁਲ। ਨਹੀਂ ਨਹੀਂ ਬਿਲਕੁਲ ਬਾਈ, ਬਿਲਕੁਲ। ਤੇ ਜਾਨੀ ਬਾਈ ਜਿੱਡਾ ਵੱਡਾ ਮਰਜ਼ੀ ਆਰਡਰ ਹੋਵੇ ਤੁਹਾਡਾ ਵੀ ਇੱਕ ਦਿਨ ਦੇ ਵਿੱਚ ਬੰਦਾ ਜੇ ਅੱਜ ਆਇਆਗਾ ਵੀ ਕੱਲ ਨੂੰ ਚਾਹੀਦੀ ਹੈ।
ਇੱਕ ਦਿਨ ਚ ਚਾਹੀਦੀ ਆ ਬਾਈ, ਜਿਹੜਾ ਡਿਜ਼ਾਈਨ ਲਿਆਊ ਬਾਈ, ਜਿਹੜਾ ਨੈਟ ਤੋਂ ਕੱਢ ਲਿਆ, ਜਿਹੜਾ ਲਿਆਊ ਉਹਨੂੰ ਉਹ ਡਿਜ਼ਾਈਨ ਦੇਵਾਂਗੇ।
ਠੀਕ ਹੈ, ਠੀਕ ਹੈ। ਤੇ ਇਹਨਾਂ ਨੂੰ ਬਾਈ ਕੁਝ ਟਾਈਮ ਪਾਣੀ ਪੂਣੀ 'ਚ ਵੀ ਰੱਖਣਾ ਪੈਂਦਾ?
ਨਹੀਂ ਬਾਈ, ਇਹ ਸਾਡੇ ਕੋਲ ਨਾ ਜਿਹੜਾ ਹੈ ਲੇਬਰ ਬਹੁਤ ਤਜਰਬੇਕਾਰ ਲੇਬਰ ਆ।
ਠੀਕ ਹੈ,
ਹਾਂ, ਇਹਨਾਂ ਦਾ ਆਪਣੇ ਇੱਥੋਂ ਅਲੱਗ ਹੀ ਤਜਰਬਾ ਜੀ।
ਠੀਕ ਹੈ।
ਹਾਂ, ਇਹ ਸਪੈਸ਼ਲੀ ਬੰਦੇ ਸਾਡੇ ਕੋਲੇ ਆ।
ਮੈਂ ਦੇਖੇ ਨੇ ਬੰਦੇ ਜਿਵੇਂ ਬਾਈ ਪਾਏ ਚੱਕ ਚੱਕ ਮਾਰੇ ਉਹ ਕਰੇ ਹਨਾ ਯਾਰ, ਮੈਂ ਕਹਣਾ ਇੰਨੀ ਫੁਰਤੀ।
ਬਿਲਕੁਲ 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 ਬਾਈ ਜੀ,
ਠੀਕ ਹੈ। ਤੇ ਇਹ ਚੀਜ਼ ਆ ਭਰਾਵੋ। ਤੇ ਬਾਈ ਹੋਰਾਂ ਦੀ ਲੋਕੇਸ਼ਨ ਮੈਂ ਤੁਹਾਨੂੰ ਦੱਸਤੀ ਤੀ ਤੇ ਮੋਬਾਈਲ ਨੰਬਰ ਬਾਈ ਹੋਰਾਂ ਦੇ ਉੱਪਰ ਆਪਾਂ ਪਾ ਦਾਂਗੇ। ਤੇ ਕਿਸੇ ਦਾ ਵੀ ਕੋਈ ਜਿਵੇਂ ਸਰਪੰਚਾਂ ਨੂੰ ਵੀ ਜ਼ਰੂਰਤ ਪੈਂਦੀ ਆ ਪਿੰਡਾਂ ਦੇ ਵਿੱਚ, ਤਾਂ ਸਰਕਾਰੀ ਇੱਟ ਆ ਗਈ, I S I ਮਾਰਕਾ, ਜਾਂ ਕੋਈ ਸਾਂਝੀਆਂ ਥਾਵਾਂ ਦੇ ਉੱਪਰ ਜਿਵੇਂ ਕੋਈ ਸੇਵਾ ਚੱਲਦੀ ਹੁੰਦੀ ਆ ਜਾਂ ਕੋਈ ਕਾਰ ਸੇਵਾ ਵਾਲੇ ਬਾਬਿਆਂ ਨੇ ਆਉਣਾਗਾ, ਤਾਂ ਬਾਈ ਹੋਰੀਂ ਕਹਿੰਦੇ ਵੀ ਅਸੀਂ ਜਿਹੇ ਜਿਹੇ ਬਾਬੇ ਸਾਨੂੰ ਸੇਵਾ ਲਾਉਣਗੇ ਅਸੀਂ ਆਪਦੀ ਸਰਧਾ ਅਨੁਸਾਰ ਉਹ ਪੂਰੀ ਕਰਾਂਗੇ ਹਨਾ। ਤੇ ਬਹੁਤ ਵਧੀਆ ਯਾਰ, ਮੈਂ ਤੁਹਾਨੂੰ ਦੱਸਾਂ ਗੱਲ ਵੀ ਬੰਦੇ ਨੇਗੇ ਇੱਕ ਨੰਬਰ ਦਾ ਕੰਮ ਕਰਨ ਵਾਲੇ, ਇੱਕ ਨਹੀਂ ਹੁੰਦੇ ਗੜਸ ਜੀ ਵਾਲੇ ਬੰਦੇ ਹਨਾ, ਵੀ ਨਾ ਕਿਸੇ ਨੂੰ ਚੀਜ਼ ਘਟੀਆ ਦੇਣੀ ਤੇ ਨਾ ਕਿਸੇ ਤੋਂ ਗੱਲ ਸੁਣਨੀ। ਕਿਉਂ ਮਗਰੋਂ ਜੇ ਕਿਸੇ ਨੂੰ ਫੌਜੀ ਬਈ ਮਾੜੀ ਚੀਜ਼ ਵਗ ਜੇ ਨਾ, ਤਾਂ ਅਗਲਾ ਉੱਥੇ ਬੜੇ ਉਹ ਕਰ ਦਿੰਦਾ।
ਬਿਲਕੁਲ ਬਾਈ, ਬਿਲਕੁਲ ਨਾਲੇ ਬਾਈ ਇੱਜ਼ਤਦਾਰ ਜੇ ਬੰਦੇ ਆ, ਸਾਰਾ ਦਿਨ ਲੋਕਾਂ 'ਚ ਵਿਚਰਨ ਵਾਲੇ ਬੰਦੇ ਆ।
ਹਾਂ, ਬਿਲਕੁਲ
ਕੋਈ ਅਸੀਂ ਗਲਤ ਕਰਾਂਗੇ ਤਾਂ ਸਾਨੂੰ ਉਹਦਾ ਖਮਿਆਜਾ ਭੁਗਤਣਾ ਪਊ ਜੀ। ਗਲਤ ਕੰਮ ਨਹੀਂ ਬਾਈ, ਬਿਲਕੁਲ ਮਟੀਰੀਅਲ ਜਿਹੜਾ ਤੁਹਾਨੂੰ ਕਿਹਾ ਵੀ ਸਿੰਪਲ ਪਏ ਆ, ਕੋਈ ਵੀਡੀਓ ਲਈ ਨਹੀਂ ਸਿੰਪਲ, ਤੁਹਾਨੂੰ ਬਾਅਦ 'ਚ ਵੀ ਬਾਈ ਨਾਲ ਸਕਰੀਨ ਲਾ ਦੇਣਗੇ, ਸਿੰਪਲ ਚੈੱਕ ਹੁੰਦੇ ਆ, ਜਿੰਨਾ ਮਟੀਰੀਅਲ 'ਚ ਜਿਹੜਾ ਪੈਂਦਾ ਉਹੀ ਆ।
ਬਿਲ ਬਿਲਕੁਲ ਬਿਲਕੁਲ
ਇਹ ਨਹੀਂ ਵੀ ਸੀਮੈਂਟ ਘਟਾ ਦਿਓ, ਡਸਟ ਵਧਾ ਦਿਓ, ਕੋਈ ਇਹੋ ਜਿਹਾ ਕੰਮ ਨਹੀਂ। ਜਿਹੜਾ ਲੇਬਰ ਨੇ ਕਹਿਤਾ ਵੀ ਇਹ ਤੇ ਸਾਡੀ ਤਸੱਲੀ ਆ, ਅਸੀਂ ਉਹੀ ਕਰਨਾ।
ਠੀਕ ਹੈ। ਬਾਕੀ ਭਰਾਵੋ ਤੁਹਾਨੂੰ ਮੈਂ ਦੱਸਦਾ ਵੀ ਇੱਕ ਵਾਰੀ ਤੁਸੀਂ ਸਾਰੇ ਕਿਤੇ ਫੈਕਟਰੀਆਂ 'ਚ ਗੇੜਾ ਮਾਰਿਆ ਆਇਓ, ਉਦੋਂ ਬਾਅਦ 'ਚ ਇਹਨਾਂ ਕੋਲੇ ਵੀ ਆਇਓ, ਤੁਸੀਂ ਆਪ ਚੈੱਕ ਕਰਿਓ ਵੀ ਮਟੀਰੀਅਲ ਦੇ ਵਿੱਚ ਕੀ ਫਰਕ ਆ, ਕੀ ਰੇਟ ਦਾ ਫਰਕ ਆ, ਕੀ ਉਹ ਆ।
ਹਾਂ, ਐਂਡ ਤੇ ਸਾਡੇ ਕੋਲ ਆ ਜਾਓ।
ਕਈ ਵਾਰ ਕੀ ਆ ਨਾ, ਆਪਾਂ ਸਸਤੇ ਮਗਰ ਵੀ ਜ਼ਿਆਦਾ ਮਗਰ ਭੱਜ ਲੈਂਦੇ ਆਂਗੇ, ਪਰ ਉਹ ਕਹਿੰਦੇ ਹੁੰਦੇ ਵੀ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ। ਤੇ ਇਹ ਕਹਿੰਦੇ ਵੀ ਯਾਰ ਸਾਡਾ ਰੇਟ ਮਹਿੰਗਾ ਵੀ ਨਹੀਂ ਹੈਗਾ, ਸਸਤਾ ਵੀ ਨਹੀਂ ਹੈਗਾ, ਕਹਿੰਦਾ ਸਾਡਾ ਜਾਇਜ਼ ਆ। ਇੱਕ ਨਹੀਂ ਹੁੰਦਾ ਵੀ ਗੁੱਡ ਕੁਆਲਿਟੀ ਪ੍ਰਾਈਸ ਹੈ ਨਾ, ਗੁੱਡ ਪ੍ਰਾਈਸ ਜਿਹਨੂੰ ਆਪਾਂ ਕਹਿ ਦਿੰਦੇ ਆ, ਵੀ ਆਪਦਾ ਨੋ ਲਾਸ ਨੋ ਪ੍ਰੋਫਿਟ ਵਾਲਾ ਕੰਮ ਆ, ਵੀ ਇੱਕ ਠੀਕ ਆਪਾਂ ਇੰਨੇ ਕੁ ਮਾਰਜਨ ਤੇ ਕੰਮ ਕਰ ਰਹੇ ਹਾਂਗੇ ਵੀ ਆਪਣੇ ਬੰਦਿਆਂ ਦਾ ਵੀ ਉਹ ਹੋਈ ਜਾਂਦਾ।
ਤੇ ਬਾਕੀ ਬਾਈ ਇੱਕ ਚੀਜ਼ ਆ ਆਪਾਂ ਦੱਸਣੇ, ਦਸ ਕਿਲੋਮੀਟਰ ਤੱਕ ਜਿਹੜੀ ਆਪਣੀ ਪਹੁੰਚ ਆ ਉਹ ਬਿਲਕੁਲ ਫ੍ਰੀ ਰਹੂਗੀ।
ਹੂੰ, ਠੀਕ ਹੈ,
ਕਰਾਂਗੇ ਵੀਹ ਕਿਲੋਮੀਟਰ ਜਿੱਥੋਂ ਤੱਕ ਕਹੋਗੇ ਉੱਥੋਂ ਤੱਕ ਹੋ ਜੂਗੀ ਪਹੁੰਚ, ਪਰ ਉਹਦੇ ਜਿਹੜੇ ਰੁਪਈਏ ਉਹ ਵੱਖਰੇ ਹੋਣਗੇ, ਠੀਕ ਹੈ ਨਾ।
ਠੀਕ ਹੈ,
ਦਸ ਕਿਲੋਮੀਟਰ ਤੱਕ ਪਹੁੰਚ ਸਾਡੀ ਹੋਊ ਇਸੇ ਰੇਟ ਦੇ ਵਿੱਚ, ਤੇ ਰੇਟ ਅਸੀਂ ਵੀਡੀਓ ਦੇ ਵਿੱਚ ਥੋੜਾ ਨਹੀਂ ਦੱਸ ਸਕਦੇ, ਠੀਕ ਹੈ ਨਾ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਤੁਸੀਂ ਆਓ, ਫੋਨ ਕਰੋ, ਨੰਬਰ ਸਕਰੀਨ ਤੇ ਚੱਲ ਰਿਹਾਗਾ।
ਅੱਛਾ ਬਾਈ, ਜਿਵੇਂ ਤੁਹਾਡਾ ਰੇਟ ਦਾ ਵੀ ਤੁਸੀਂ ਕਿਹਾ ਵੀ ਉਰੇ ਆ ਕੇ ਪਤਾ ਕਰਿਓ ਹਨਾ, ਉਹ ਹੈਗਾ, ਤੇ ਪਹੁੰਚ ਦਸ ਕਿਲੋਮੀਟਰ ਤੱਕ ਤੁਸੀਂ ਕਰੋਗੇ, ਫ੍ਰੀ ਹੈਗੀ।
ਹਾਂ ਹਾਂ ਪਹੁੰਚ ਦਸ ਕਿਲੋਮੀਟਰ ਤੱਕ ਫ੍ਰੀ ਕਹਿਤੀ ਜੀ, ਠੀਕ ਹੈ ਨਾ। ਇਸ ਤੋਂ ਇਲਾਵਾ ਪਹੁੰਚ ਦਾ ਕੋਈ ਇਹ ਨਹੀਂ ਵੀ ਸਿੱਧਾ ਦੋ ਹਜ਼ਾਰ ਗੇੜੇ ਦਾ, ਜਿੰਨਾ ਕਿ ਸਾਡਾ ਇਹ ਲੱਗੂ ਦਸ ਤੋਂ ਪਲੱਸ ਹੀ ਚੱਲੂ।
ਠੀਕ ਹੈ,
ਜੇ ਆਪਾਂ ਇਹ ਨਹੀਂ ਵੀ ਇੱਥੋਂ ਤੋਂ ਲੈ ਕੇ ਉੱਥੋਂ ਤੱਕ ਮੀਟਰ ਮਾਰਾਂਗੇ, ਦਸ ਕਿਲੋਮੀਟਰ ਤੋਂ ਬਾਅਦ ਜੇ ਅਗਲਾ ਪੰਦਰਾਂ ਮੰਗਾ ਰਿਹਾ ਤਾਂ ਪੰਜ ਕਿਲੋਮੀਟਰ ਦੀ ਪੈਸੇ ਲਵਾਂਗੇ। ਤੇ ਇੱਕ ਗੇੜਾ ਬਸ ਤੁਹਾਡਾ ਤਿੰਨ ਹਜ਼ਾਰ ਘੱਟੋ ਘੱਟ ਇੱਟ ਦਾ ਹੋਣਾ ਚਾਹੀਦਾ, ਵੀ ਇੱਕ ਟਰਾਲੀ ਦਾ ਇੱਕ ਗੇੜਾ ਬਣੇ, ਇਹ ਨਹੀਂ ਕੋਈ ਪੰਜ ਸੱਤ ਸੌ ਇੱਟ ਤੇ ਉਹ ਕਰਾਂਗੇ, ਹਨਾ ਜੀ।
ਠੀਕ ਹੈ, ਹਾਂ ਇਹ ਵੀ ਗੱਲ ਹੈਗੀ ਆ।
ਇੱਥੋਂ ਆ ਕੇ ਲਿਆ ਸਕਦੇ ਹੋ, ਕੋਈ ਦਿੱਕਤ ਨਹੀਂ, ਚਾਹੇ ਸੌ ਇੱਟ ਲੈ ਜਾਓ, ਪਰ ਜਿਹੜਾ ਸਾਡਾ ਗੇੜਾ ਹੋਊ ਉਹ ਇੱਕ ਘੱਟੋ ਘੱਟ ਤਿੰਨ ਹਜ਼ਾਰ ਇੱਟ ਦਾ ਹੋਊਗਾ।
ਤਿੰਨ ਤਿੰਨ ਹਜ਼ਾਰ ਰੇਟ ਦਾ, ਠੀਕ ਹੈ, ਬਿਲਕੁਲ ਜੀ।
ਹਾਂਜੀ
ਤੇ ਭਰਾਵੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਉੱਪਰ ਬਾਈ ਹੋਰਾਂ ਨੰਬਰ ਪਾਏ ਹੋਏ ਨੇ ਇਨਕੁਆਇਰੀ ਲਈ, ਉਹ ਤੇ ਫੋਨ ਕਰ ਸਕਦੇ ਹੋ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you.
ਹਾਂਜੀ, ਧੰਨਵਾਦ।